ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਚੈਨਲ ਹਰਪ੍ਰੀਤ ਤੇ। ਅੱਜ ਅਸੀਂ ਇੱਕ ਸ਼ਾਂਤ, ਸੁੰਦਰ ਤੇ ਗੂੜ੍ਹੇ ਵਿਸ਼ੇ ਦੀ ਯਾਤਰਾ ਕਰਨ ਜਾ ਰਹੇ ਹਾਂ, Jain Agamas ਦੀ। ਜਦੋਂ ਵੀ ਜੈਨ ਧਰਮ ਦੀ ਗੱਲ ਹੁੰਦੀ ਹੈ, ਲੋਕ ਸਭ ਤੋਂ ਪਹਿਲਾਂ ਅਹਿੰਸਾ, ਸੱਚ, ਸਾਦਗੀ ਤੇ ਦਇਆ ਨੂੰ ਯਾਦ ਕਰਦੇ ਹਨ। ਪਰ ਇਹ ਸਾਰੀਆਂ ਸਿੱਖਿਆਵਾਂ ਕਿੱਥੋਂ ਆਈਆਂ, ਕਿਸਨੇ ਸੰਭਾਲੀਆਂ ਤੇ ਇਹ ਸਾਰਾ ਗਿਆਨ ਹਜ਼ਾਰਾਂ ਸਾਲ ਬਾਅਦ ਵੀ ਕਿਵੇਂ ਜਿਉਂਦਾ ਰਿਹਾ? ਇਹ ਹੈ agamas ਦੀ ਕਹਾਣੀ, ਇੱਕ ਧਾਰਮਿਕ ਹੀ ਨਹੀਂ, ਇੱਕ ਮਨੁੱਖੀ ਇਤਿਹਾਸਕ ਯਾਤਰਾ ਵੀ। ਇਹ ਸ਼ੁਰੂ ਹੁੰਦੀ ਹੈ ਲਗਭਗ 2600 ਸਾਲ ਪਹਿਲਾਂ, ਜਦੋਂ ਭਾਰਤ ਵੱਡੇ ਬਦਲਾਅ ਦੇ ਦਰਵਾਜ਼ੇ ਤੇ ਖੜ੍ਹਾ ਸੀ। ਉਸ ਸਮੇਂ ਲੋਕ ਧਰਮਾਂ ਨੂੰ ਸਵਾਲਾਂ ਦੇ ਕੱਟੇ ਚੋਂ ਵੱਖਰੇ ਤਰੀਕੇ ਨਾਲ ਵੇਖਣ ਲੱਗੇ ਸਨ। ਜ਼ਿੰਦਗੀ ਦਾ ਮਕਸਦ ਕੀ ਹੈ? ਅਸੀਂ ਕਿਸੇ ਨੂੰ ਕਿਉਂ ਦੁੱਖ ਦਈਏ? ਆਤਮਾ ਦਾ ਸੁਭਾਅ ਕੀ ਹੈ? ਇਹ ਸਾਰੇ ਸਵਾਲ ਮਾਨਵ ਮਨ ਨੂੰ ਹਿਲਾ ਰਹੇ ਸਨ। ਇਸੇ ਦੌਰਾਨ ਤੀਰਥੰਕਰ ਮਹਾਵੀਰ ਜੀ ਆਪਣੀ ਉੱਚੀ ਤੇ ਵਿਸ਼ਾਲ ਸਿੱਖਿਆ ਨਾਲ ਲੋਕਾਂ ਨੂੰ ਇੱਕ ਨਵਾਂ ਰਸਤਾ ਦਿਖਾਉਂਦੇ ਹਨ। ਇੱਕ ਰਸਤਾ ਜਿਸ ਵਿੱਚ ਹਿੰਸਾ ਦੀ ਕੋਈ ਥਾਂ ਨਹੀਂ, ਝੂਠ ਦਾ ਕੋਈ ਜਗ੍ਹਾ ਨਹੀਂ ਤੇ ਹਰ ਜੀਵ ਵਿੱਚ ਉਸੇ ਆਤਮਾ ਦੀ ਚਮਕ ਹੈ ਜੋ ਸਾਡੇ ਅੰਦਰ ਹੈ। ਪਰ ਮਹਾਵੀਰ ਜੀ ਨੇ ਖੁਦ ਕੁਝ ਵੀ ਲਿਖਿਆ ਨਹੀਂ ਸੀ। ਉਹ ਹਰ ਸਮੇਂ ਆਪਣੇ ਗਣਧਰਾਂ ਯਾਨੀ ਮੁੱਖ ਸ਼ਿਸ਼ਿਆਂ ਨੂੰ ਸਿੱਖਿਆ ਦਿੰਦੇ ਸਨ, ਜੋ ਉਹਨਾਂ ਦੀ ਹਰ ਸਿੱਖਿਆ ਨੂੰ ਬੜੀ ਨਰਮੀ ਤੇ ਧਿਆਨ ਨਾਲ ਯਾਦ ਕਰਦੇ ਸਨ। ਸੋਚੋ ਤਾਂ ਸਹੀ, ਨਾ ਕੋਈ ਮਾਈਕ, ਨਾ ਕੋਈ ਕੈਮਰਾ, ਨਾ ਕੋਈ ਲੈਪਟਾਪ, ਨਾ ਕੋਈ ਕਿਤਾਬ, ਖਾਲੀ ਲੋਕਾਂ ਦੀ ਯਾਦ ਤੇ ਮਨ ਦੀ ਸਥਿਰਤਾ। ਇਹੀ ਲੋਕ ਉਹਨਾਂ ਸਿੱਖਿਆਵਾਂ ਨੂੰ ਆਪਣੀ ਮਾਨਸਿਕ ਡਾਇਰੀ ਵਿੱਚ ਲਿਖਦੇ ਗਏ। ਇਹਨਾਂ ਦਾ ਕੰਮ ਵੀ ਆਸਾਨ ਨਹੀਂ ਸੀ। ਕਈ ਵਾਰ ਲੱਖਾਂ ਲੋਕਾਂ ਦੀ ਭੀੜ ਵਿੱਚ, ਕਈ ਵਾਰ ਕਿਸੇ ਰੁੱਖ ਹੇਠਾਂ, ਕਈ ਵਾਰ ਦੂਰ-ਦੂਰ ਤੱਕ ਯਾਤਰਾਵਾਂ ਕਰਦਿਆਂ ਇਹ ਸਿੱਖਿਆਵਾਂ ਉਹਨਾਂ ਤੱਕ ਪਹੁੰਚਦੀਆਂ ਸਨ। ਮਹਾਵੀਰ ਜੀ ਦੇ ਨਿਰਵਾਣ ਤੋਂ ਬਾਅਦ ਇਹ ਸਿੱਖਿਆਵਾਂ ਦੀ ਰੱਖਿਆ ਹੋਰ ਵੀ ਜ਼ਰੂਰੀ ਹੋ ਗਈ। ਕਈ ਸੌ ਸਾਲਾਂ ਤੱਕ ਇਹ agamas ਸਿਰਫ ਮੌਖਿਕ ਰੂਪ ਵਿੱਚ ਹੀ ਚੱਲਦੀਆਂ ਰਹੀਆਂ। ਲੋਕ ਇਹਨਾਂ ਨੂੰ ਬਾਰ-ਬਾਰ ਦੁਹਰਾਉਂਦੇ, ਯਾਦ ਕਰਦੇ, ਸੰਘ ਵਿੱਚ ਸਾਂਝਾ ਕਰਦੇ। ਇਹ ਇੱਕ ਜਿੰਦਾ ਪਰੰਪਰਾ ਸੀ, ਇੱਕ ਜੀਵੰਤ ਮੌਜੂਦਗੀ। ਪਰ ਸਮੇਂ ਦੇ ਨਾਲ ਜੰਗਾਂ, ਯਾਤਰਾਵਾਂ, ਕਈ ਪੀੜ੍ਹੀਆਂ ਦੇ ਜਾਣ ਨਾਲ ਬਹੁਤ ਸਾਰੀਆਂ ਸਿੱਖਿਆਵਾਂ ਖਤਰੇ ਵਿੱਚ ਆ ਗਈਆਂ। ਜਿੱਥੇ ਵੀ ਸੰਤ ਮਿਲਦੇ, ਉਹ ਇੱਕ ਦੂਜੇ ਦੀ ਯਾਦ ਤੋਲਦੇ ਕਿ ਇਹ ਬਚੀ ਹੈ, ਕਿ ਗੁਆਚ ਗਈ ਹੈ। ਇੱਥੋਂ agamas ਨੂੰ ਲਿਖਿਤ ਵਿੱਚ ਲਿਆਉਣ ਦੀ ਕਹਾਣੀ ਸ਼ੁਰੂ ਹੁੰਦੀ ਹੈ। ਲਗਭਗ ਚੌਥੀ ਸਦੀ ਈਸਾ ਪੂਰਵ ਦੇ ਆਲੇ-ਦੁਆਲੇ ਆਚਾਰਿਆ ਸਥੂਲਭਦਰ ਜੀ ਤੇ ਹੋਰ ਬਜ਼ੁਰਗ ਸੰਤਾਂ ਨੇ ਇਹ ਨਿਰਣਾ ਕੀਤਾ ਕਿ ਜੇ ਹੁਣ ਇਹ ਗਿਆਨ ਨਾ ਲਿਖਿਆ ਗਿਆ ਤਾਂ ਇਹ ਕਦੇ ਵੀ ਵਾਪਸ ਨਹੀਂ ਮਿਲੇਗਾ। ਉਹਨਾਂ ਨੇ ਹਜ਼ਾਰਾਂ ਯਾਦਾਂ, ਉਪਦੇਸ਼ਾਂ, ਸੰਵਾਦਾਂ ਤੇ ਕਹਾਣੀਆਂ ਨੂੰ ਇਕੱਠਾ ਕਰਕੇ ਪਹਿਲੀ ਵਾਰ agamas ਨੂੰ ਲਿਖਿਤ ਰੂਪ ਦਿੱਤਾ। ਇਹ ਸਿਰਫ ਲਿਖਣਾ ਹੀ ਨਹੀਂ ਸੀ, ਇਹ ਸਮੇਂ ਨਾਲ ਮੌਤ ਲੜੇ ਹੋਏ ਗਿਆਨ ਨੂੰ ਬਚਾਉਣ ਦਾ ਸੰਘਰਸ਼ ਸੀ। Agamas ਜੋ ਲਿਖੇ ਗਏ, ਉਹ ਅੱਜ ਵੀ ਜੈਨ ਧਰਮ ਦੀ ਆਧਾਰਸ਼ਿਲਾ ਹਨ। ਇਹਨਾਂ ਦੀ ਵਿਸ਼ਾਲਤਾ ਅਜਿਹੀ ਹੈ ਕਿ ਕਹਿ ਨਹੀਂ ਸਕਦੇ ਕਿਹੜਾ ਵਿਸ਼ਾ ਬਚਿਆ ਹੈ। ਅੰਦਰ ਬ੍ਰਹਮਾਂਡ ਕਿਵੇਂ ਕੰਮ ਕਰਦਾ ਹੈ, ਕਰਮ ਕਿਵੇਂ ਬਣਦੇ ਹਨ, ਆਤਮਾ ਕਿਵੇਂ ਜਨਮ ਮਰਨ ਦੇ ਚੱਕਰ ਵਿੱਚ ਫਸਦੀ ਹੈ, ਕਿਵੇਂ ਮੁਕਤੀ ਵੱਲ ਜਾ ਸਕਦੀ ਹੈ। ਇਹ ਸਾਰੇ ਪ੍ਰਸ਼ਨਾਂ ਦੇ ਜਵਾਬ agamas ਵਿੱਚ ਹਨ। ਇਹ ਸਿਰਫ ਧਾਰਮਿਕ ਕਹਾਣੀਆਂ ਨਹੀਂ, ਇਹ ਮਨੋਵਿਗਿਆਨ, ਤਰਕ, ਜੀਵਨ ਵਿਗਿਆਨ ਤੇ ਨੈਤਿਕਤਾ ਦੀ ਆਧੁਨਿਕ ਭਾਸ਼ਾ ਵਿੱਚ ਵੀ ਗਹਿਰੀ ਸਮਝ ਹਨ।
ਜਦੋਂ ਤੁਸੀਂ agamas ਨੂੰ ਕਹਾਣੀ ਦੀ ਤਰ੍ਹਾਂ ਸੁਣਦੇ ਹੋ, ਤਾਂ ਇਹ ਇੱਕ ਲੰਬੇ ਸੰਵਾਦ ਵਾਂਗ ਲੱਗਦੇ ਹਨ, ਜਿਵੇਂ ਮਹਾਵੀਰ ਜੀ ਆਪਣੇ ਸ਼ਿਸ਼ਿਆਂ ਨਾਲ ਬੈਠੇ ਚੁੱਪਚਾਪ ਗੱਲਾਂ ਕਰ ਰਹੇ ਹਨ। ਕਈ ਵਾਰ ਇੱਕ ਸ਼ਿਸ਼ ਪੁੱਛਦਾ ਹੈ, ਜੀਵ ਦਾ ਅਸਲੀ ਸੁਭਾਅ ਕੀ ਹੈ? ਉਹ ਕਹਿੰਦੇ ਹਨ, ਜੀਵ ਆਪਣੀ ਮੂਲ ਸ਼ਾਂਤੀ ਵਿੱਚ ਖੁਦ ਹੀ ਪਵਿੱਤਰ ਹੈ। ਕਦੇ ਕੋਈ ਪੁੱਛਦਾ ਹੈ, ਹਿੰਸਾ ਕਿਵੇਂ ਰੁਕਦੀ ਹੈ? ਮਹਾਵੀਰ ਜੀ ਕਹਿੰਦੇ ਹਨ, ਜਦੋਂ ਤੂੰ ਹਰ ਇੱਕ ਜੀਵ ਨੂੰ ਆਪਣੇ ਵਰਗਾ ਸਮਝੇਂਗਾ, ਹਿੰਸਾ ਆਪ ਖਤਮ ਹੋ ਜਾਏਗੀ। ਇਹ ਸੰਵਾਦ ਅੱਜ ਵੀ ਉਸੇ ਤਰ੍ਹਾਂ ਦਿਲ ਨੂੰ ਛੂਹ ਜਾਂਦੇ ਹਨ, ਜਿਵੇਂ ਹਜ਼ਾਰਾਂ ਸਾਲ ਪਹਿਲਾਂ ਕਰਦੇ ਸਨ। Agamas ਦੀ ਇੱਕ ਖਾਸ ਵਿਵਸਥਾ ਇਹ ਹੈ ਕਿ ਇਹਨਾਂ ਵਿੱਚ ਹਰ ਤਰ੍ਹਾਂ ਦਾ ਜੀਵਨ ਦਰਸਾਇਆ ਗਿਆ ਹੈ, ਮੌਨਕਾਂ ਦਾ ਵੀ, ਆਮ ਘਰ ਗ੍ਰਹਿਸਥ ਲੋਕਾਂ ਦਾ ਵੀ ਤੇ ਰਾਜਿਆਂ ਦਾ ਵੀ। ਜਿਵੇਂ ਕੋਈ ਪੁਰਾਣਾ ਗੁਰੂ ਅੱਜ ਵੀ ਤੁਹਾਨੂੰ ਬੈਠਾ ਕੇ ਕਹਾਣੀ ਕਰ ਰਿਹਾ ਹੋਵੇ, ਕਿਵੇਂ ਕੰਮ ਕਰਨੇ ਹਨ, ਕਿਵੇਂ ਰੋਜ਼ਮਰਰਾ ਦੀ ਜ਼ਿੰਦਗੀ ਚਲਾਉਣੀ ਹੈ, ਕਿਵੇਂ ਮਨ ਨੂੰ ਸੰਭਾਲਣਾ ਹੈ, ਕਿਵੇਂ ਗੁੱਸਾ ਆਪਣੇ ਉੱਤੇ ਲਾਉਣਾ ਹੈ ਤੇ ਕਿਵੇਂ ਹਰ ਇੱਕ ਜੀਵ ਵਿੱਚ ਚਮਕਦੀ ਆਤਮਾ ਨੂੰ ਦੇਖਣਾ ਹੈ। Jain Agamas ਇੱਕ ਅਜਿਹਾ ਖਜ਼ਾਨਾ ਹੈ ਜੋ ਦੱਸਦਾ ਹੈ ਕਿ ਹਰ ਜੀਵ, ਚਾਹੇ ਉਹ ਕੀੜਾ ਹੋਵੇ ਜਾਂ ਮਨੁੱਖ, ਉਸ ਦੀ ਵੀ ਜ਼ਿੰਦਗੀ ਦਾ ਇੱਕ ਅਰਥ ਹੈ। ਉਸ ਨੂੰ ਦੁੱਖ ਦੇਣਾ, ਉਸ ਨੂੰ ਹਾਨੀ ਪਹੁੰਚਾਉਣਾ ਸਿਰਫ ਉਸ ਦੇ ਲਈ ਨਹੀਂ, ਸਾਡੇ ਲਈ ਵੀ ਨੁਕਸਾਨਦਾਇਕ ਹੈ। ਇਹ ਸਿੱਖਿਆਵਾਂ ਅਹਿੰਸਾ ਨੂੰ ਸਿਰਫ ਇੱਕ ਨਿਯਮ ਨਹੀਂ, ਬਲਕਿ ਜੀਵਨ ਦੀ ਲਹਿਰ ਬਣਾਉਂਦੀਆਂ ਹਨ। ਜਦੋਂ ਤੁਸੀਂ ਇਹ ਸੁਣਦੇ ਹੋ ਕਿ ਹਵਾ ਵਿੱਚ ਵੀ ਅਨੇਕਾਂ ਜੀਵ ਹਨ ਤੇ ਸੰਤ ਕਿਵੇਂ ਉਹਨਾਂ ਨੂੰ ਹਾਨੀ ਤੋਂ ਬਚਾਉਣ ਲਈ ਮੂੰਹ ਤੇ ਪਟਕਾ ਰੱਖਦੇ ਹਨ, ਤਾਂ ਇੱਕ ਅਜਿਹਾ ਆਦਰ ਪੈਦਾ ਹੁੰਦਾ ਹੈ ਕਿ ਇਹ ਧਰਮ ਸਿਰਫ ਬੋਲ ਨਹੀਂ, ਜੀਵਨ ਹੈ। Agamas ਵਿੱਚ ਬ੍ਰਹਮਾਂਡ ਦੀ ਵੀ ਇੱਕ ਵੱਡੀ ਵਿਸਥਾਰ ਭਰੀ ਤਸਵੀਰ ਮਿਲਦੀ ਹੈ। ਇਹ ਦੱਸਦੇ ਹਨ ਕਿ ਕੌਣ ਕਿੱਥੇ ਵਸਦਾ ਹੈ, ਕਿਹੜਾ ਲੋਕ ਕਿਵੇਂ ਬਣਿਆ ਹੈ, ਕਿਸ ਤਰ੍ਹਾਂ ਕਰਮ ਸਾਨੂੰ ਜਨਮਾਂ ਦੇ ਚੱਕਰ ਵਿੱਚ ਘੁਮਾਉਂਦੇ ਹਨ। ਇਹ ਗਿਆਨ ਜਿਵੇਂ ਇੱਕ ਵੱਡੇ ਨਕਸ਼ੇ ਦੀ ਤਰ੍ਹਾਂ ਹੈ, ਜੋ ਦੱਸਦਾ ਹੈ ਕਿ ਆਤਮਾ ਕਿੱਥੋਂ ਆਈ, ਕਿੱਥੇ ਫਸੀ ਤੇ ਕਿਵੇਂ ਮੁਕਤ ਹੋ ਸਕਦੀ ਹੈ। ਸਭ ਤੋਂ ਸੁੰਦਰ ਗੱਲ ਇਹ ਹੈ ਕਿ agamas ਮਨ ਨੂੰ ਕਿਵੇਂ ਸੰਭਾਲਣਾ ਹੈ, ਇਸ ਦੀ ਗਹਿਰੀ ਸਿੱਖਿਆ ਦਿੰਦੇ ਹਨ। ਅੱਜ ਦੀ ਭਾਸ਼ਾ ਵਿੱਚ ਜਿਹਨੂੰ ਅਸੀਂ ਮਾਈਂਡਫੁਲਨੈਸ ਜਾਂ ਮੈਡੀਟੇਸ਼ਨ ਕਹਿੰਦੇ ਹਾਂ, ਜੈਨ ਸ਼ਾਸਤਰਾਂ ਵਿੱਚ ਉਹ ਹਜ਼ਾਰਾਂ ਸਾਲ ਪਹਿਲਾਂ ਤੋਂ ਸੀ। ਮਨ ਨੂੰ ਇੱਕ ਦਰਪਣ ਵਾਂਗ ਸਾਫ਼ ਰੱਖਣਾ, ਆਪਣੇ ਆਪ ਦੇ ਭਾਵਾਂ ਨੂੰ ਸਮਝਣਾ, ਗੁੱਸੇ ਨੂੰ ਬੰਨ੍ਹਣਾ, ਅਹੰਕਾਰ ਨੂੰ ਨਰਮ ਕਰਨਾ, ਇਹ ਸਭ ਕੁਝ agamas ਸਿਖਾਉਂਦੇ ਹਨ। Agamas ਨੂੰ ਪੜ੍ਹ ਕੇ ਜਾਂ ਸੁਣ ਕੇ ਇੱਕ ਅਜਿਹਾ ਅਹਿਸਾਸ ਹੁੰਦਾ ਹੈ ਕਿ ਧਰਮ ਹੰਕਾਰ ਨਹੀਂ, ਬਲਕਿ ਨਰਮੀ ਹੈ। ਪਾਪ, ਪੁੰਨ, ਅਹਿੰਸਾ, ਕਰਮ, ਸਭ ਸ਼ਬਦਾਂ ਦੀ ਇੱਕ ਗਹਿਰੀ ਸੱਚਾਈ ਹੈ, ਜੋ ਇਹਨਾਂ ਸਿੱਖਿਆਵਾਂ ਵਿੱਚ ਸਮਾਈ ਹੋਈ ਹੈ। ਇਹ ਤੁਹਾਨੂੰ ਦੱਸਦੇ ਹਨ ਕਿ ਜੀਵਨ ਕੋਈ ਦੌੜ ਨਹੀਂ, ਕੋਈ ਲੜਾਈ ਨਹੀਂ, ਇਹ ਇੱਕ ਯਾਤਰਾ ਹੈ। ਤੇ ਇਹ ਯਾਤਰਾ ਉਹੀ ਜਿੱਤਦਾ ਹੈ ਜੋ ਆਪਣੇ ਅੰਦਰ ਦੀ ਗੰਦਗੀ ਨੂੰ ਹਟਾ ਕੇ ਸਾਫ਼ੀ ਵੱਲ ਵਧਦਾ ਹੈ। ਅੰਤ ਵਿੱਚ agamas ਸਾਨੂੰ ਇਹ ਸਿਖਾਉਂਦੇ ਹਨ ਕਿ ਸੱਚਾਈ ਦੇ ਕਈ ਪੱਖ ਹੁੰਦੇ ਹਨ। ਇਹ ਸਿੱਖਿਆ ਅਨੇਕਾਂਤਵਾਦ ਦੇ ਰੂਪ ਵਿੱਚ ਜਾਣੀ ਜਾਂਦੀ ਹੈ। ਜਿਵੇਂ ਇੱਕ ਹੀ ਚੀਜ਼ ਨੂੰ ਵੱਖ-ਵੱਖ ਕੋਣਾਂ ਤੋਂ ਵੇਖਣ ਨਾਲ ਵੱਖਰੇ ਰੂਪ ਦਿਸਦੇ ਹਨ, ਇੰਜ ਸੱਚਾਈ ਵੀ ਕਈ ਕੋਣਾਂ ਤੋਂ ਵੇਖਣ ਤੇ ਸਮਝਣ ਦੀ ਲੋੜ ਹੈ। ਇਹ ਤਰੀਕਾ ਅੱਜ ਦੇ ਸਮੇਂ ਵਿੱਚ ਵੀ ਬਹੁਤ ਮਹੱਤਵਪੂਰਨ ਹੈ, ਕਿਉਂਕਿ ਦੁਨੀਆ ਸਿਰਫ ਕਾਲੀ ਜਾਂ ਚਿੱਟੀ ਨਹੀਂ, ਇਸ ਦੇ ਵਿੱਚ ਬੇਅੰਤ ਰੰਗ ਹਨ।
ਤਾਂ ਜੀ, ਇਹ ਸੀ Jain Agamas ਦੀ ਇੱਕ ਰਵਾਨੀ ਵਾਲੀ ਕਹਾਣੀ, ਇੱਕ ਅਜਿਹਾ ਧਾਰਮਿਕ ਖਜ਼ਾਨਾ ਜਿਸ ਨੇ ਸੈਂਕੜੇ ਪੀੜ੍ਹੀਆਂ ਨੂੰ ਸਾਦਗੀ, ਸ਼ਾਂਤੀ ਤੇ ਮਨ ਦੀ ਸਾਫ਼ੀ ਵੱਲ ਮੋੜਿਆ। ਜੇ ਤੁਹਾਨੂੰ ਇਹ ਕਹਾਣੀ ਸਫ਼ਰ ਚੰਗਾ ਲੱਗਾ ਤਾਂ ਚੈਨਲ ਹਰਪ੍ਰੀਤ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ, ਤਾਂ ਜੋ ਹੋਰ ਵੀ ਲੋਕ ਇਸ ਗਿਆਨ ਦੀ ਰੋਸ਼ਨੀ ਨਾਲ ਜੁੜ ਸਕਣ। ਧੰਨਵਾਦ ਜੀ। ਅਗਲੀ ਵਾਰ ਵੀ ਸੁੰਦਰ ਤੇ ਮਨ ਛੋਹਣ ਵਾਲੇ ਵਿਸ਼ੇ ਨਾਲ ਮੁਲਾਕਾਤ ਕਰਾਂਗਾ।